ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਸੁਤੰਤਰਤਾ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਦੀ ਸੁਰੱਖਿਆ ਨੂੰ ਲੈ ਕੇ ਫਾਜ਼ਿਲਕਾ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਫਾਜ਼ਿਲਕਾ ਪੁਲਿਸ ਨਾਲ ਸਾਰੇ ਸ਼ਹਿਰ ਵਿੱਚ, ਵੱਖ-ਵੱਖ ਬਾਜ਼ਾਰਾਂ ਵਿੱਚ, ਰੇਲਵੇ ਸਟੇਸ਼ਨ ਵਿੱਚ ਫਲੈਗ ਮਾਰਚ ਅਤੇ ਪੈਦਲ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਦਾ ਮੰਤਵ ਜਨਤਾ ਨੂੰ ਸੰਪਰਕ ਕਰਕੇ ਸੁਰੱਖਿਆ ਦਾ ਭਰੋਸਾ ਦਿਵਾਉਣਾ ਹੈ ਕਿ ਫਾਜ਼ਿਲਕਾ ਪੁਲਿਸ ਜਨਤਾ ਪ੍ਰਤੀ ਸੁਰੱਖਿਆ ਨੂੰ ਲੈ ਕੇ ਪੂਰੀ ਤਰ੍ਹਾਂ ਸੁਚੇਤ ਹੈ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਕਰੀਬ ਸੱਤ ਅੱਠ ਦਿਨ ਤੋਂ ਹੀ ਜਿਹੜੇ ਫਲੈਗ ਮਾਰਚ ਪਲੱਸ ਨਾਕਾਬੰਦੀਆਂ, ਰਾਤ ਨੂੰ ਗਸ਼ਤਾਂ ਵਗੈਰਾ ਇਹ ਲਗਾਤਾਰ ਕੀਤੀਆਂ ਜਾ ਰਹੀਆਂ। ਅੱਜ ਵੀ ਸਾਰੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੀ ਸਬ ਡਿਵੀਜ਼ਨ ਵਾਈਜ਼ ਜਿਹੜਾ ਹੁਣ ਫਲੈਗ ਮਾਰਚ ਹੈ, ਜਿਹੜਾ ਕਰੀਬ ਸੱਤ ਵਜੇ ਤੱਕ ਚੱਲੇਗਾ। ਇਸ ਤੋਂ ਇਲਾਵਾ ਜਿਹੜਾ ਸਾਡੇ ਰਾਤ ਨੂੰ ਜਿਹੜੇ ਨਾਕਾਬੰਦੀਆਂ ਹੋ ਜਾਂਦੀਆਂ ਸ਼ੁਰੂ ਕਰੀਬ ਬਾਰਾਂ ਕੁ ਵਜੇ ਤੱਕ, ਜਿਹੜੀਆਂ ਅਸੀਂ ਸਪੈਸ਼ਲ ਚੈਕਿੰਗ ਕਰਦੇ ਹਾਂ railway station, bus stand, hotel, ਸਰਾਂ ਵਗੈਰਾ। ਮਾਰਨਿੰਗ ਫੇਰ ਆਪਣੀ ਜਿਹੜੀ ਦੂਜੀ ਸ਼ਿਫਟ ਸਟਾਰਟ ਹੋ ਜਾਂਦੀ। ਸਾਡਾ ਕੰਟੀਨਿਊਸਲੀ ਜਿਹੜਾ ਇਹ ਜਿਹੜਾ ਡੋਮੀਨੈਂਸ ਦਾ ਜਿਹੜਾ ਉਹ ਚੱਲ ਰਿਹਾ ਸਾਡਾ। ਇਸ ਦੇ ਵਿੱਚ ਇਹੀ ਹੁੰਦਾ ਕਿ ਸਾਨੂੰ ਜਿਹੜਾ ਇੱਕ ਰਾਤ ਨੂੰ ਜਿਹੜਾ ਕੋਈ ਸ਼ੱਕੀ ਬੰਦਾ ਮਿਲਦਾ, ਉਹਨੂੰ ਅਸੀਂ ਚੈੱਕ ਕਰਦੇ ਹਾਂ। ਚੈੱਕ ਕਰਕੇ ਉਹਦੇ ਵੇਅਰ ਅਬਾਊਟਸ ਪਤਾ ਕਰਕੇ ਜੇ ਕੋਈ ਵੀ ਇਹ ਲੱਗਦਾ ਹੋਵੇ ਕਿ ਇਹ ਬੰਦੇ ਤੇ ਕਾਰਵਾਈ ਕਰਨੀ ਬਣਦੀ, ਫਿਰ ਉੱਤੇ ਕਾਰਵਾਈ ਵੀ ਕਰਦੇ ਹਾਂ। ਸੋ ਇਸ ਤਰ੍ਹਾਂ ਕਰ
ਫਾਜ਼ਿਲਕਾ ਵਾਸੀਆਂ ਨੂੰ ਕੋਈ ਸ਼ੱਕੀ ਬੰਦਾ ਦਿਖਦਾ ਤੇ ਕੋਈ ਨੰਬਰ ਵੀ ਸਪੈਸ਼ਲ ਜਾਰੀ ਕੀਤਾ ਗਿਆ ਜਿਨ੍ਹਾਂ ਤੇ ਕਾਲ
ਦੇਖੋ, ਨੰਬਰ ਸਾਡੇ ਹੈਲਪਲਾਈਨ ਦੇ ਜਿਹੜੇ ਨੰਬਰ ਸਾਰੇ ਹੈ ਨਾ ਸਾਡੇ, ਬਾਕੀ ਐਸਐਚਓ ਸਾਹਿਬ ਦੇ ਕੰਟੈਕਟਸ ਨੇ, ਹੋਰ ਕੰਟੈਕਟ ਸਾਰੇ ਦਿੱਤੇ ਆ। ਜਿੱਦਾਂ ਇੱਥੇ ਜੀ, ਇੱਥੇ ਅੱਜ ਹੁਣ ਅਸੀਂ ਰੇਲਵੇ ਪੁਲ- ਰੇਲਵੇ ਸਟੇਸ਼ਨ ਤੇ ਖੜੇ ਆ। ਇੱਥੇ ਜਿਹੜਾ ਸਟੇਸ਼ਨ ਮਾਸਟਰ ਆ, ਉਹਦੇ ਨਾਲ ਵੀ ਕੰਟੈਕਟ ਕੀਤਾ, ਉਹਦੇ ਵੀ ਸਾਰਾ ਜਿਹੜਾ ਕਮਿਊਨੀਕੇਸ਼ਨ ਵਗੈਰਾ ਸਾਰਾ ਹੈ ਵੈ। ਇੱਥੇ ਦੇ ਜਿਹੜੇ ਐਸਐਚਓ ਨੇ, ਇੰਚਾਰਜ ਚੌਂਕੀ ਆ, ਇਹਨਾਂ ਸਾਰਿਆਂ ਨਾਲ ਸਾਡਾ ਕਮਿਊਨੀਕੇਸ਼ਨ ਹੈ ਵੈ। ਸੋ ਇੱਥੇ ਜਿਹੜਾ ਆਪਾਂ ਇਹਨਾਂ ਨੂੰ ਸੈਂਸਿਟਾਈਜ਼ ਕੀਤਾ ਵੀ ਰੇਲ ਆਉਣ ਤੋਂ ਪਹਿਲਾਂ ਤੁਹਾਡੀ ਕੀ ਡਿਊਟੀ ਬਣਦੀ, ਉਸ ਤੋਂ ਬਾਅਦ ਕੀ ਬਣਦੀ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਰਾ ਹੀ ਸਾਡੇ ਵੱਲੋਂ ਜਿਹੜਾ ਉਹ ਚੈਕਿੰਗ ਜਿਹੜਾ ਉਹ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈ।